mohali police ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਵੱਖ-ਵੱਖ ਮੁਕੱਦਮਿਆਂ ਵਿੱਚ ਨਾਮਜ਼ਦ ਬਾਰਾਂ ਦੇ ਕਰੀਬ ਨਜਾਇਜ਼ ਅਸਲੇ ਸਮੇਤ ਛੇ ਦੇ ਕਰੀਬ ਆਰੋਪੀ ਕਾਬੂ ਕੀਤੇ। ਵੱਖ-ਵੱਖ ਮੁਕੱਦਮਿਆਂ ਵਿੱਚ ਲੁੱਟਾਂ ਖੋਹਾਂ ਅਤੇ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚਾਰ ਆਰੋਪੀਆਂ ਨੂੰ ਦਾਤ ਅਤੇ ਲੁੱਟ ਦੇ ਸਮਾਨ ਸਮੇਤ ਕਾਬੂ ਕੀਤਾ। mohali ਦੀ ਸਿਟੀ ਪੁਲਿਸ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚੋਰਾਂ ਨੂੰ ਅਤੇ ਸਨੈਚਿੰਗ ਦੀ ਵਾਰਦਾਤ ਕਰਨ ਵਾਲੇ ਚਾਰ ਸਨੈਚਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ। ਕੁੱਲ ਬਰਾਮਦਗੀ ਇੱਕ ਅਗਸਤ ਤੋਂ ਲੈ ਕੇ ਵੀਹ ਅਗਸਤ ਤੱਕ ਤਕਰੀਬਨ ਬਾਈ ਨਸ਼ਾ ਤਸਕਰ mohali police ਵੱਲੋਂ ਗ੍ਰਿਫਤਾਰ ਕੀਤੇ ਗਏ ਹਨ, ਜਿਨ੍ਹਾਂ ਤੋਂ ਹੁਣ ਤੱਕ ਤਕਰੀਬਨ ਦੋ ਕਿਲੋ ਦੋ ਸੌ ਗ੍ਰਾਮ ਅਫੀਮ, ਦੋ ਸੌ ਨੜਿੰਨਵੇਂ ਗ੍ਰਾਮ ਹੀਰੋਇਨ, ਤਿੰਨ ਸੌ ਨਸ਼ੀਲੀਆਂ ਗੋਲੀਆਂ, ਪੰਜ ਹਜ਼ਾਰ ਬੱਤੀ ਨਸ਼ੀਲੇ ਕੈਪਸੂਲ, ਪਚਵੰਜਾ ਕਿਲੋ ਭੁੱਕੀ, ਤਕਰੀਬਨ ਪੰਦਰਾਂ ਕਿਲੋ ਚਿੱਟਾ ਪਾਊਡਰ, ਇੱਕ ਕਿਲੋ ਚਾਰ ਸੌ ਗ੍ਰਾਮ ਚਾਰਸ ਅਤੇ ਦੋ ਸੌ ਸੱਠ ਗ੍ਰਾਮ ਗਾਂਜਾ ਬਰਾਮਦ ਹੋਇਆ ਹੈ ਅਤੇ ਚੋਰੀਸ਼ੁਦਾ ਪੰਦਰਾਂ ਮੋਟਰਸਾਈਕਲ, ਦੋ ਐਕਟਿਵਾ ਅਤੇ ਸੋਨੇ ਦੇ ਗਹਿਣੇ ਬਰਾਮਦ ਕੀਤੇ ਜਾ ਚੁੱਕੇ ਹਨ।
ਰੂਰਲ ਏਰੀਆ ਏਰੀਆ ਦੀਆਂ ਜਿਹੜੀ ਰਿਕਵਰੀਜ਼ ਆ, ਉਹ ਇਸ ਪ੍ਰਕਾ- ਪ੍ਰਕਾਰ ਨੇ, ਜਿਹਦੇ- ਜਿਵੇਂ ਕਿ ਅ, ਅਸੀਂ ਲਗਭਗ ਸੋਲਾਂ ਮੁਕੱਦਮੇ ਜਿਹੜੇ ਪਿਛਲੇ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਦਿੱਤੇ ਨੇ, ਅ, ਸੋਲਾਂ ਮੁਕੱਦਮੇ ਦਰਜ ਕੀਤੇ ਨੇ, ਜਿਹਦੇ 'ਚ ਕਿ ਇੱਕੀ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਸੀ ਉਹਦੇ ਅੰਤਰਗਤ। ਇਹ ਸਾਡੇ ਕੋਲ ਸਾਡੇ ਅੰਦਰ ਦਸ ਚੋਰੀਆਂ ਜਿਹੜੀਆਂ ਹੋਈਆਂ ਸੀਗੀਆਂ ਇਹਨਾਂ ਦਿਨਾਂ 'ਚ, ਤੇ ਦ- ਉਹਨਾਂ ਦੇ ਜਿਹੜੇ ਸੋਲਾਂ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ 'ਚ ਜਿਹਦੇ 'ਚ ਦਸ ਦੇ ਕਰੀਬ ਮੋਟਰਸਾਈਕਲ, ਮੋਬਾਈਲ ਫੋਨ ਤੇ ਇੱਕ ਬੜਾ ਇੱਥੇ ਖਰੜ ਦੇ ਵਿੱਚ ਸੀਗਾ ਕਾਫੀ ਅ, ਇੱਕ ਚੋਰ ਸੀਗਾ ਜਿਹੜਾ ਕਿ ਘੱਟੋ ਘੱਟ ਅੱਠ ਨੌ ਦੁਕਾਨਾਂ ਦੇ ਵਿੱਚ ਚੋਰੀ ਕਰ ਚੁੱਕਾ ਸੀਗਾ। ਉਸ 'ਤੇ ਪਹਿਲਾਂ ਵੀ ਦਸ ਮੁਕੱਦਮੇ ਦਰਜ ਸੀਗੇ, ਰਾਜਪੁਰੇ ਤੋਂ ਸੀਗਾ ਉਹ, ਤੇ ਇੱਕ ਲੜਕੀ ਜਿਹਨੂੰ ਕਿ ਬੰਟੀ ਐਂਡ ਬਬਲੀ ਗਰੁੱਪ ਦਾ ਵੀ ਨਾਮ ਦਿੱਤਾ ਗਿਆ ਸੀਗਾ, ਉਹਨਾਂ ਦਾ ਉਹਨਾਂ ਨੂੰ ਅ, ਜਿਹੜਾ ਉਹ ਕੇਸ ਬ੍ਰੇਕ ਕਰਕੇ ਉਹਨਾਂ ਦੀ ਛੇ ਮੁਕੱਦਮਿਆਂ 'ਚ ਅਰੈਸਟ ਪਾਈ ਗਈ ਸੀਗੀ ਤੇ ਉਹਨਾਂ ਦੇ ਕੋਲੋਂ ਲਗਭਗ ਚਾਰ ਲੱਖ ਦੇ ਕਰੀਬ ਜਵੈਲਰੀ, ਆਪਣੇ ਨੋਟਾਂ ਦੇ ਹਾਰ ਸੀਗੇ ਜਿਹੜੇ ਜੋ ਮਨਿਆਰੀ ਦੁਕਾਨ ਤੋਂ ਚੱਕੇ ਸੀਗੇ, ਜਵੈਲਰੀ ਸੀਗੀ ਤੇ ਐਲ ਸੀ ਡੀ ਸੀਗੀਆਂ ਤੇ ਹੋਰ ਕੈਸ਼ ਸੀਗਾ। ਬਾਕੀ ਅ, ਜੂਏ ਦੇ ਖਿਲਾਫ ਅ, ਕਾਰਵਾਈ ਕਰਦੇ ਹੋਏ ਦੋ ਜੂਏ ਦੇ ਮੁਕੱਦਮੇ ਦਿੱਤੇ ਗਏ, ਜਿਹਦੇ 'ਚ ਬੱਤੀ ਤੋਂ ਚੌਂਤੀ ਹਜ਼ਾਰ ਰੁਪਏ ਦੀ ਰਿਕਵਰੀ ਕੀਤੀ ਗਈ ਹੈ, ਇੱਕ ਲਾਲੜੂ ਥਾਣੇ 'ਚ ਤੇ ਇੱਕ ਸਿਟੀ ਖਰੜ ਦੇ ਵਿੱਚ। ਸਨੈਚਿੰਗ ਦੇ ਦੋ ਮੁਕੱਦਮੇ ਦਿੱਤੇ ਗਏ ਸੀਗੇ, ਅ, ਦੋ ਦੋ ਸਨੈਚਿੰਗ ਦੇ ਮੁਕੱਦਮੇ ਟਰੇਸ ਕੀਤੇ ਗਏ ਨੇ, ਇੱਕ ਬਲੌਂਗੀ, ਇੱਕ ਜ਼ੀਰਕਪੁਰ ਵੱਲੋਂ, ਜਿਹਦੇ 'ਚੋਂ ਮੋਟਰਸਾਈਕਲ ਤੇ ਕੁਝ ਮੋਬਾਈਲ ਫੋਨ ਰਿਕਵਰ ਕੀਤੇ ਨੇ। Thank you.
ਅਸੀਂ ਇੱਕ ਐਫ ਆਈ ਆਰ ਨੰਬਰ ਇੱਕ ਸੌ ਪੰਜ ਆਰਮਸ ਐਕਟ the F I R ਦਰਜ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਚਾਰ ਮੁਲਜ਼- ਅ, ਮੁਲਜ਼ਮ ਹਜੇ ਤੱਕ ਅਰੈਸਟ ਕਰ ਚੁੱਕੇ ਹਾਂ, ਜਿਹਦੇ ਵਿੱਚ ਇੱਕ ਅੰਸ਼ ਤੇ ਵੰਸ਼ ਦੋ ਬ੍ਰਦਰ ਸੀਗੇ। ਇਹਨਾਂ ਦਾ ਇੱਕ ਸਾਥੀ ਜਸਪ੍ਰੀਤ ਸਿੰਘ ਅ, ਜੋ ਕਿ chandigarh ਦਾ ਰਹਿਣ ਵਾਲਾ ਹੈ, ਤੇ ਇੱਕ ਉਦੋਂ ਬਾਅਦ ਇੱਕ ਅਮਨਦੀਪ ਸਿੰਘ ਉਰਫ ਬਿੱਲਾ, ਇਹ ਅ, ਬੈਦਵਾਨ ਜ਼ਿਲ੍ਹਾ mohali ਦਾ ਰਹਿਣ ਵਾਲਾ ਹੈ। ਇਹਨਾਂ ਦੇ ਕੋਲੋਂ ਸਾਨੂੰ ਪੰਜ ਵੈਪਨ, ਟੋਟਲ ਪੰਜ ਵੈਪਨ, ਇੱਕ ਤੀਹ ਬੋਰ ਦਾ ਪਿਸਟਲ ਤੇ ਚਾਰ ਬੱਤੀ ਬੋਰ ਦੇ ਪਿਸਟਲਸ, ਨਾਲ ਦੋ ਖਾਲੀ ਮੈਗਜ਼ੀਨਸ ਰਿਕਵਰ ਹੋਏ ਸੀਗੇ। ਵੱਖਰੀ ਇੱਕ ਔਰ ਅ, ਜੋ ਐਫ ਆਈ ਆਰ ਹੈਗੀ ਆਰਮਸ ਐਕਟ ਦੀ, ਉਹ ਸਤਾਰਾਂ ਤਰੀਕ ਨੂੰ ਅਸੀਂ ਰਜਿਸਟਰ ਕੀਤੀ, ਦੋ ਸੌ ਪਚਾਨਵੇਂ number F I R city Kharar ਦੇ ਵਿੱਚ, ਜਿਹਦੇ ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹੈ।
ਅਮਨਦੀਪ ਤੇ ਮਨੋਜ, ਇਹਨਾਂ ਦਾ ਮਾਈਨਿੰਗ ਦਾ ਇੱਕ ਬੈਕਗ੍ਰਾਉਂਡ ਹੈਗਾ, ਮਾਈਨਿੰਗ ਦੇ ਵਿੱਚ ਇਨਵੋਲਵ ਸੀਗੇ ਤੇ ਇਹਨਾਂ ਦੇ ਕੋਲੋਂ ਵੀ ਦੋ ਵੈਪਨਸ, ਇੱਕ ਬਾਰਾਂ ਬੋਰ ਦਾ ਡਬਲ ਬੈਰਲ ਇੱਕ ਰਾਈਫਲ ਤੇ ਬੱਤੀ ਬੋਰ ਦਾ ਇੱਕ ਪਿਸਟਲ ਉਹਨਾਂ ਦੇ ਕੋਲੋਂ ਰਿਕਵਰ ਹੋਇਆ। ਇਹਦੇ ਨਾਲ ਨਾਲ ਇੱਕ ਸਨੈਚਿੰਗ ਦਾ ਮੁਕੱਦਮਾ, ਜਿਹੜਾ ਕਿ ਅ, ਦਿਨ ਦਹਾੜੇ ਇੱਕ ਛੋਟਾ ਹਾਥੀ ਜਿਹਦੇ ਵਿੱਚ ਅ, ਅ, ਇੱਕ ਸਿਲੰਡਰਸ ਨੂੰ ਲੈ ਕੇ ਬੰਦਾ ਜਾ ਰਿਹਾ ਸੀਗਾ, ਉਹਦੇ ਨਾਲ ਇੱਕ ਸਨੈਚਿੰਗ ਦੀ ਵਾਰਦਾਤ ਹੋਈ ਸੀਗੀ। ਉਹ ਵਾ- ਉਹ ਅ, ਜੋ ਜਿਹੜੀ ਵਾਰਦਾਤ ਸੀਗੀ, ਉਹਨੂੰ ਟਰੇਸ ਕਰਦੇ ਹੋਏ ਅਸੀਂ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ, ਗਗਨਦੀਪ ਸਿੰਘ, ਗੁਰਜੀਤ ਸਿੰਘ ਤੇ ਅ, ਇਹਨਾਂ ਦਾ ਇੱਕ ਸਾਥੀ ਕਰਨਦੀਪ ਸਿੰਘ। ਇਹਨਾਂ ਦੇ ਕੋਲੋਂ ਦੋ ਗੈਸ ਸਿਲੰਡਰਸ ਤੇ ਅ, ਜੋ ਸਨੈਚਿੰਗ ਦੀ ਵਾਰਦਾਤ ਵੇਲੇ ਇਸਤੇਮਾਲ ਕੀਤੀ ਹੋਈ ਇੱਕ ਦਾਤ ਤੇ ਉਹਦੇ ਨਾਲ ਇੱਕ ਕਿਰਚ ਔਰ ਇੱਕ ਮੋਬਾਈਲ ਫੋਨ ਜੋ ਖੋਹ ਕੇ ਲੈ ਕੇ ਗਏ ਸੀਗੇ, ਉਹ ਸਾਰਾ ਇਹਨਾਂ ਦੇ ਕੋਲੋਂ ਰਿਕਵਰ ਹੋਇਆ ਹੈ। ਤੇ ਅ, ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਟੋਟਲ ਚਾਰ ਕਿਲੋ ਛੇ ਸੌ ਗ੍ਰਾਮ ਅਫੀਮ ਅ, ਤਿੰਨ ਅ, ਜੋ ਦੋਸ਼ੀ ਉਹਨਾਂ ਦੇ ਕੋਲੋਂ ਰਿਕਵਰ ਹੋਈ ਸੀਗੀ। ਤਿੰਨ ਅ, ਦੋਸ਼ੀ ਤੇ ਦੋ F I R N D P S ਦੇ ਰਿਕ- ਅ, ਅ, ਸਾਡੇ ਵੱਲੋਂ ਰਜਿਸਟਰ ਕੀਤੀ ਗਈ ਹੈ। ਤੇ ਇੱਕ ਗੈਂਬਲਿੰਗ ਐਕਟ ਦੇ ਅੰਡਰ ਇੱਕ ਮੁਕੱਦਮਾ ਦਰਜ ਹੋਇਆ ਅ, ਕੀਤਾ ਗਿਆ ਸੀਗਾ ਸੀਆਈਏ ਸਟਾਫ ਵੱਲੋਂ ਤੇ ਇਹਦੇ ਵਿੱਚ ਚਾਰ ਟੋਟਲ ਦੋਸ਼ੀ ਕਰਨ ਸਿੰਘ, ਜਤਿੰਦਰ ਸਿੰਘ, ਸੋਨੂ ਸਿੰਘ ਤੇ ਅੰਕੁਸ਼ ਅ, ਸਿੰਘ ਅਰੈਸਟ ਹੋਏ ਤੇ ਇਹਨਾਂ ਦੇ ਕੋਲੋਂ ਬੱਤੀ ਹਜ਼ਾਰ ਨੌ ਸੌ ਤੀਹ ਅ, ਰਾਸ਼ੀ ਤੇ ਚਾਰ ਸੈੱਟ ਤਾਸ਼ ਦੇ ਜੋ ਇਹ ਗੈਂਬਲਿੰਗ ਦੇ ਵਿੱਚ ਯੂਜ਼ ਕਰ ਰਹੇ ਸੀਗੇ ਤੇ ਦੋ ਗੱਡੀ ਤੇ ਚਾਰ ਪਲੇਇੰਗ ਕੀ ਜੋ ਕਿਟ ਹੁੰਦੀ ਹੈ, ਉਹ ਇਹਨਾਂ ਦੇ ਕੋਲੋਂ ਰਿਕਵਰ ਹੋਈ ਗਈ ਸੀ। ਤੇ ਪੰਜ ਟੋਟਲ ਬੀਤੇ ਦੋ ਹਫ਼ਤਾ ਦੇ ਵਿੱਚ ਟਰੇਸ ਮੁਕੱਦਮੇ ਸੀਆਈਏ ਵੱਲੋਂ।
ਹੈਗਾ ਕਿ ਦੋ ਸਨੈਚਿੰਗ ਦੇ ਰਿਪੋਰਟ ਹੋਏ ਸੀਗੇ ਸਿਟੀ ਥਾਣੇ ਤੋਂ, ਇੱਕ ਜ਼ੋਮੈਟੋ ਤੇ ਇੱਕ ਛੋਟੇ ਹਾਥੀ ਵਾਲਾ ਇੱਕ, ਅ, ਦੋਨੋਂ ਮਤਲਬ ਕਿ ਅਸੀਂ ਇਹਦੇ 'ਚ ਟਰੇਸ ਕਰ ਲਏ ਨੇ।
ਕੈਮਰਾ ਅੱਗੇ।
ਇਸ ਤੋਂ ਇਲਾਵਾ ਮਤਲਬ ਤਿੰਨ ਮੁਕੱਦਮੇ ਵਹੀਕਲ ਚੋਰੀ ਦੇ ਮੋਟਰਸਾਈਕਲ ਦੇ ਹੋਏ ਸੀਗੇ, ਆਪਣਾ ਦਰਜ ਕੀਤੇ ਸੀ, ਜਿਨ੍ਹਾਂ 'ਚ ਸਾਡੀ ਟੋਟਲ ਰਿਕਵਰੀ ਛੇ ਮੋਟਰਸਾਈਕਲ ਜਿਹੜੇ ਚੋਰੀ ਹੋਏ ਸੀ, ਉਹ ਵੀ ਮੋਟਰਸਾਈਕਲ ਰਿਕਵਰ ਕੀਤੇ। ਉਸ ਤੋਂ ਇਲਾਵਾ ਫਰਦਰ ਪੁੱਛਗਿੱਛ ਤੇ ਅਸੀਂ ਛੇ ਮੋਟਰਸਾਈਕਲ ਉਹਨਾਂ ਤੋਂ ਇਲਾਵਾ ਹੋਰ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਦੋ ਮੇਜਰ ਇੱਥੇ ਥੈਫਟ ਹੋਈਆਂ ਸੀ, ਜਿਹਦੇ 'ਚ ਤਕਰੀਬਨ ਪੰਜ ਲੱਖ ਦੇ ਗਹਿਣੇ ਗਏ ਸੀ। ਵਿਦਇਨ ਚੌਵੀ ਆਵਰਸ ਦੋਨੋਂ ਮਤਲਬ ਅ, ਜਿਹੜੇ ਮੁਕੱਦਮੇ ਨੇ, ਉਹਨਾਂ ਨੂੰ ਟਰੇਸ ਕੀਤਾ ਗਿਆ। ਦੋਨਾਂ 'ਚ ਹੀ ਮਤਲਬ ਕਿ ਜਿਹੜਾ ਢਾਈ ਢਾਈ ਲੱਖ ਰੁਪਏ ਦੇ ਜਿਹੜੇ ਗਹਿਣੇ ਨੇ, ਉਹ ਮਤਲਬ ਰਿਕਵਰ ਹੋ ਚੁੱਕੇ ਨੇ। ਇਸ ਤੋਂ ਇਲਾਵਾ ਸਾਡੇ ਇੱਥੇ ਤਿੰਨ ਐਕਸੀਡੈਂਟ ਕੇਸਸ ਹੋਏ ਸੀਗੇ। ਤਿੰਨਾਂ ਦੇ ਤਿੰਨ ਅਸੀਂ, ਕਿਉਂਕਿ ਉਹ ਵੀ ਹਿਊਮਨ ਐਲੀਮੈਂਟ ਹੈ, ਡੈਥ ਐਲੀਮੈਂਟ ਹੈ, ਉਹਨੂੰ ਅਸੀਂ ਸੀਰੀਅਸਲੀ ਲੈਂਦੇ ਹੋਏ ਉਹਨੂੰ ਤਿੰਨਾਂ ਐਕਸੀਡੈਂਟ ਕੇਸ ਜਿਹੜੇ ਨੇ, ਉਹ ਅਸੀਂ ਉਹਦੇ 'ਚ ਟਰੇਸ ਕੀਤੇ ਨੇ। ਇਸ ਤੋਂ ਇਲਾਵਾ ਇੱਕ ਕਿਲੋ ਐਨਡੀਪੀਐਸ ਦੇ ਥੱਲੇ ਅਸੀਂ ਇੱਕ ਕੇਜੀ ਓਪੀਐਮ ਫੜਿਆ ਤੇ ਇੱਕ ਇੱਥੇ ਮੁਕੱਦਮਾ ਇੱਕ ਫੇਅਰ ਪਲੇ ਗੇਮਿੰਗ ਐਪ ਦਾ ਸੀਗਾ। ਇੱਥੋਂ ਮਤਲਬ ਕਿ ਇੱਕ ਇਕਾਨਵੇਂ ਸੈਕਟਰ ਦੇ ਵਿੱਚ ਹੀ ਇਹ ਐਪ ਦੇ ਥਰੂ ਆਨਲਾਈਨ ਗੈਂਬਲਿੰਗ ਕਰਾਉਂਦੇ ਸੀਗੇ। ਇੱਕ ਪਰਚਾ ਅਸੀਂ ਉਹਦੇ ਚ ਕਰਕੇ ਉਹਨਾਂ 'ਚ ਚਾਰ ਬੰਦੇ ਉਹਦੇ 'ਚ ਅਰੈਸਟ ਕੀਤੇ ਨੇ। ਉਹਦੇ 'ਚ ਫਰਦਰ ਤਫਤੀਸ਼ ਅਜੇ ਜਾਰੀ ਹੈ।
ਗੁੱਡ ਆਫਟਰਨੂਨ, ਸਤਿ ਸ੍ਰੀ ਅਕਾਲ ਜੀ। ਅ, ਅ, mohali police ਦੇ ਪਿਛਲੇ ਦੋ ਹਫ਼ਤਿਆਂ ਦੇ ਵਿੱਚ ਜਿਹੜੇ ਕ੍ਰਾਈਮ ਦੇ ਖਿਲਾਫ ਅਚੀਵਮੈਂਟਸ ਕੀਤੇ ਗਏ ਹੈ, ਉਹਦੇ ਸੰਬੰਧੀ ਤੁਹਾਨੂੰ ਅੱਜ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸੋ ਲਾਸਟ ਟੂ ਵੀਕਸ ਦੇ ਵਿੱਚ ਜਿਹੜੇ ਸਾਡੀ ਵੈਪਨਸ ਰਿਕਵਰੀ ਹੈਗੀ ਹੈ, ਸੋ S P D, S P city, S P rural, ਇਹਨਾਂ ਦੀ ਟੀਮਸ ਨੇ, ਸੀ ਆਈ ਏ ਇੰਚਾਰਜਸ ਨੇ, ਐਸ ਐਚ ਓਜ਼ ਨੇ ਮਿਲ ਕੇ ਟੋਟਲ ਜਿਹੜੇ ਹੈਗੇ ਉਹ ਬਾਰਾਂ ਵੈਪਨਸ ਜਿਹੜੇ ਹੈਗੇ, ਬਾਰਾਂ ਅਸਲੇ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਹੈ, ਜਿਨ੍ਹਾਂ ਕੇਸਾਂ ਦੇ ਵਿੱਚ ਨੌ ਅਕਿਊਜ਼ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ। ਇਹਨਾਂ ਅਸਲਿਆਂ ਦੇ ਇਹਨਾਂ ਦੇ ਵਿੱਚ ਕੁਝ ਸੋਰਸ ਜਿਹੜਾ ਹੈਗਾ ਉਹ ਯੂਪੀ ਹੈਗਾ, ਕੁਝ ਹਰਿਆਣੇ ਤੋਂ ਸੋਰਸ ਕੀਤੇ, ਕੁਝ ਆਪਣੇ ਐਮਪੀ ਤੋਂ ਸੋਰਸ ਕੀਤੇ ਗਏ ਸੀਗੇ। ਇਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਜਿਹੜੇ ਹੈਗੇ ਉਹ ਪੰਜਾਬ ਦੇ ਵੀ ਹੈਗੇ, chandigarh ਦੇ ਵੀ ਹੈਗੇ। ਉਹਦੇ ਬਾਰੇ ਕੰਸਰਨਡ ਐਸਪੀ ਸਾਨੂੰ ਬਰੀਫ ਕਰ ਦੇਣਗੇ। ਸਨੈਚਿੰਗ ਦੇ ਇਨਸੀਡੈਂਟ ਦੇ ਵਿੱਚ ਅਸੀਂ ਟੋਟਲ ਚਾਰ ਸਨੈਚਿੰਗ ਟਰੇਸ ਕਰਕੇ ਦਸ ਅਕਿਊਜ਼ ਅਰੈਸਟ ਕੀਤੇ, ਜਿਹਦੇ ਵਿੱਚ ਇੱਕ ਜ਼ੋਮੈਟੋ ਦਾ ਜਿਹੜਾ ਅ, ਉਹ ਵਰਕਰ ਸੀਗਾ, ਉਹਦੇ ਮੋਟਰਸਾਈਕਲ ਸਨੈਚ ਕਰਕੇ ਲੈ ਗਏ ਸੀਗੇ। ਦੂਜਾ ਕੇਸ ਸੀਗਾ ਜਿਹਦੇ ਵਿੱਚ ਇੱਕ ਛੋਟੇ ਹਾਥੀ ਦੇ ਵਿੱਚ ਸਿਲੰਡਰ ਸ- ਲੈ ਕੇ ਜਾ ਰਹੇ ਸੀਗੇ, ਉਹਨਾਂ ਦਾ ਛੋਟੇ ਹਾਥੀ ਤੋਂ ਮੋਬਾਈਲ ਫੋਨ ਤੇ ਸਿਲੰਡਰ ਖੋਹ ਕੇ ਲੈ ਗਏ ਸੀਗੇ। ਇੱਕ ਤੋਂ ਇਸ ਤਰੀਕੇ ਦੀ ਸਨੈਚਿੰਗ ਦੀ ਜਿਹੜੀ ਹੈਗੀ ਉਹ ਇਨਸੀਡੈਂਟ ਅਸੀਂ ਟਰੇਸ ਕੀਤੇ ਹੈ। ਐਨਡੀਪੀਐਸ ਫਰੰਟ ਤੇ ਇਹਨਾਂ ਨੇ ਅ, ਆਪਣੇ mohali police ਦੇ ਵਿੱਚ ਟੋਟਲ ਉੱਨੀ ਐਫ ਆਈ ਆਰਸ ਜਿਹੜੀਆਂ ਦਰਜ ਕੀਤੀ ਗਈਆਂ, ਜਿਸ ਦੇ ਵਿੱਚ ਪੱਚੀ ਅਕਿਊਜ਼ ਅਰੈਸਟ ਕੀਤੇ ਗਏ ਹੈ। ਇਹਦੇ ਵਿੱਚ ਰਿਕਵਰੀ ਜਿਹੜੀ ਹੈਗੀ ਉਹ ਚੋਂ ਮੇਜਰ ਰਿਕਵਰੀ ਜਿਹੜੀ ਹੈਗੀ ਹੈ, ਇੱਕ ਦੋ ਕਿਲੋਗ੍ਰਾਮ ਉਹ ਅਫੀਮ ਦੀ, ਫਿਰ ਇੱਕ ਵੱਖਰੀ ਦੋ ਕਿਲੋ ਛੇ ਸੌ ਗ੍ਰਾਮ ਓਪੀਅਮ ਦੀ ਹੈਗੀ ਹੈ, ਇੱਕ ਇੱਕ ਕਿਲੋ ਓਪੀਅਮ ਦੀ ਜਿਹੜੀ ਸਿਟੀ ਵੱਲੋਂ ਕੀਤੀ ਗਈ ਹੈ। ਸੋ ਇੱਕ ਕਿਲੋ ਚਾਰ ਸੌ ਗ੍ਰਾਮ ਚਰਸ ਦੀ ਜਦੋਂ ਉਸ ਜਦੋਂ ਜਦੋਂ ਅਸੀਂ ਕਾਸੋ ਆਪਰੇਸ਼ਨ ਕੀਤਾ ਸੀਗਾ, ਉਸ ਆਪਰੇਸ਼ਨ ਦੇ ਦੌਰਾਨ ਜਿਹੜੀ ਹੈਗੀ ਹੈ ਉਹ ਇੱਕ ਅਕਿਊਜ਼ ਤੋਂ ਰਿਕਵਰ ਕੀਤੀ ਗਈ ਸੀਗੀ। ਸੋ ਹੁਣ ਮੈਂ ਬੇਨਤੀ ਕਰਾਂਗਾ ਐਸਪੀ ਡੀ, ਐਸਪੀ ਸਿਟੀ ਤੇ ਐਸਪੀ ਰੂਰਲ ਨੂੰ ਇਸ ਸੀਕੁਐਂਸ ਦੇ ਵਿੱਚ ਆਪਣੇ ਕੇਸਾਂ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਡਿਟੇਲ ਦੇ ਦੇਣਗੇ।